Amritsar ਤੋਂ ਇੱਕ ਬੇਹੱਦ ਵੱਡੀ ਘਟਨਾ ਸਾਹਮਣੇ ਆਈ, ਜਿੱਥੇ ਇੱਕ ਔਰਤ ਦੇ ਵੱਲੋਂ ਹੀ ਇੱਕ ਵੱਡਾ ਕਾਂਡ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇੱਕ ਔਰਤ ਨੇ ਦੂਸਰੀ ਔਰਤ ਦੇ ਉੱਤੇ ਐਸਿਡ ਜਾਂ ਕੋਈ ਹੋਰ ਜ਼ਹਿਰੀਲਾ ਕੈਮੀਕਲ ਸੁੱਟ ਦਿੱਤਾ, ਜਿਸ ਤੋਂ ਬਾਅਦ ਪੀੜਤ ਮਹਿਲਾ ਦੇ ਚਿਹਰੇ ਦੇ ਉੱਤੇ ਬੁਰਾ ਅਸਰ ਪਿਆ ਤੇ ਉਸ ਦੀਆਂ ਅੱਖਾਂ ਦੀ ਰੋਸ਼ਨੀ ਜਾਨ ਦੇ ਖਤਰੇ ਦੇ ਵਿੱਚ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਪੀੜਤ ਮਹਿਲਾ ਸੰਤੋਸ਼ ਕੁਮਾਰੀ ਨੇ ਜਾਣਕਾਰੀ ਦਿੱਤੀ ਹੈ। ਉਸਨੇ ਦੱਸਿਆ ਕਿ ਉਹ ਘਰ ਦੇ ਬਾਹਰ ਕੱਪੜੇ ਧੋ ਰਹੀ ਸੀ ਤੇ ਅਚਾਨਕ ਇੱਕ ਮਹਿਲਾ ਆਈ ਤੇ ਉਸਨੇ ਉਸ ਉੱਤੇ ਜ਼ਹਿਰੀਲੀ ਚੀਜ਼ ਸੁੱਟ ਦਿੱਤੀ ਤੇ ਮੌਕੇ ਤੇ ਭੱਜ ਗਈ, ਜਿਸ ਤੋਂ ਬਾਅਦ ਦੱਸਿਆ ਗਿਆ ਕਿ ਤੁਰੰਤ ਉਸ ਦੀਆਂ ਅੱਖਾਂ ਤੇ ਬਹੁਤ ਤੇਜ਼ ਜਲਣ ਮਹਿਸੂਸ ਹੋਈ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਉਸ ਨੂੰ ਦਿਖਣਾ ਵੀ ਬੰਦ ਹੋ ਗਿਆ। ਪੀੜਤਾ ਦਾ ਕਹਿਣਾ ਹੈ ਕਿ ਉਸਨੇ ਕੋਈ ਵੀ ਕਿਸੇ ਨਾਲ ਲੜਾਈ ਝਗੜਾ ਨਹੀਂ ਸੀ, ਪਰਿਵਾਰ ਦੇ ਵਿੱਚ ਬਸ ਥੋੜ੍ਹੀ ਦੇ ਵਿੱਚ ਕਹਾ ਸੁਣੀ ਹੋਈ ਸੀ, ਲੇਕਿਨ ਅਜਿਹਾ ਹਮਲੇ ਬਾਰੇ ਹੋਣ ਬਾਰੇ ਕਦੇ ਵੀ ਸੋਚ ਨਹੀਂ ਸਕਦੀ ਸੀ। ਉਸਨੇ ਦੱਸਿਆ ਕਿ ਘਟਨਾ ਸਮੇਂ ਦੇ ਦੌਰਾਨ ਉਸਦੀ ਮਾਂ ਅਤੇ ਭਰਾ ਜਿਹੜੇ ਘਰ ਦੇ ਵਿੱਚ ਮੌਜੂਦ ਸੀ ਤੇ ਘਰ ਦੇ ਬਾਹਰ ਲੱਗੇ ਸੀਸੀ ਕੈਮਰੇ ਵੀ ਜਿਹੜੇ ਉਹਨਾਂ ਦੇ ਵਿੱਚ ਵੀ ਸਾਰੀ ਜਿਹੜੀ ਇਹ ਤਸਵੀਰਾਂ ਕੈਦ ਹੋਈ ਹੈ। ਪਰਿਵਾਰ ਜੋ ਹੈ ਪ੍ਰਸ਼ਾਸਨ ਦੇ ਕੋਲ ਪਹੁੰਚਿਆ ਤੇ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ ਕਿ ਦੋਸ਼ੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕੀ ਕੁਝ ਪਰਿਵਾਰਕ ਮੈਂਬਰਾਂ ਨੇ ਬਿਆਨ ਦਿੱਤੇ ਉਹ ਤੁਸੀਂ ਸੁਣ ਸਕਦੇ ਹੋ। ਪ੍ਰਸ਼ਾਸਨ ਦਾ ਕੀ ਕੁਝ ਕਹਿਣਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਜਿਹੜੀ ਲੇਡੀਜ਼ ਤੇ ਅਹ, ਅੱਖਾਂ ਤੇ ਤੇਜ਼ਾਬ ਕੋਈ ਪਾਇਆ ਗਿਆ ਸੀ, ਕੀ ਹੈ ਸਰ?
ਲੇਡੀ ਜੋ ਹੈਗੀ ਆ ਸੰਤੋਸ਼ ਕੁਮਾਰੀ, ਜਵਾਹਰ ਨਗਰ ਰਹਿੰਦੀ ਆ ਤੇ ਉਹਦੇ ਅੱਖਾਂ ਤੇ ਉਹਦੀ ਭਤੀਜੀ ਵੱਲੋਂ ਜਿਹੜੀ ਚਾਂਦਨੀ ਆ, ਚਾਂਦਨੀ ਉਰਫ ਰੀਚਾ, ਉਹਨੇ ਕੋਈ ਕੈਮੀਕਲ ਜਾਂ ਤੇਜ਼ਾਬ ਲਾ ਲਓ ਵੀ ਕਿਹੜੀ ਚੀਜ਼ ਪਾਈ ਸੀ, ਉਹ ਡਾਕਟਰ ਦੱਸਣਗੇ, ਉਹ ਪਾਈ ਸੀ। ਉਹਦੇ ਮੁਤਾਬਕ ਅਸੀਂ ਕੱਲ੍ਹ ਦਾ ਕੇਸ ਰਜਿਸਟਰਡ ਅਸੀਂ ਕਰ ਦਿੱਤਾ ਦੋ ਸੌ ਬਾਹਠ ਨੰਬਰ, ਦੋ ਸੌ ਬਾਹਠ ਬਟਾ ਪੱਚੀ। ਉਹਦੀ ਤਫਤੀਸ਼ ਜਾਰੀ ਆ ਤੇ ਲੇਡੀ ਜੀ ਨੂੰ ਜਿਹੜੀ ਅਰੈਸਟ ਕਰਕੇ ਤੇ ਉਹਦੀ ਅਗਲੀ ਕਾਰਵਾਈ ਕਰ ਰਹੇ ਹਾਂ।
ਸਰ, ਕਾਰਨ ਕੋ ਪਤਾ ਲੱਗਾ ਕੀ ਕਾਰਨ ਕੀ ਸੀ?
ਕਾਰਨ ਇਹਨਾਂ ਦੀ ਕੋਈ ਥੋੜ੍ਹਾ ਹੀ ਅਜੇ ਪਤਾ ਲੱਗਾ ਵੀ ਜਾਇਦਾਦ ਦਾ ਕੋਈ ਵੰਡ ਦਾ ਕੋਈ ਮਸਲਾ ਆ, ਬਾਕੀ ਕਲੀਅਰ ਹੋਊਗਾ ਉਹਦੇ ਉਹਨੂੰ ਫੜਿਆ।
ਹਾਂਜੀ।
ਸੰਤੋਸ਼।
ਹਮ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਨਿਊ ਜਵਾਹਰ ਨਗਰ।
ਤੇ ਕੀ ਗੱਲਬਾਤ ਹੋਈ ਹੈ ਜੀ ਜਿਹੜੀਆਂ?
ਗੱਲ ਕੁਛ ਵੀ ਨਹੀਂ ਹੋਈ,
ਹਮ,
ਬਸ ਏਦਾਂ ਮੇਰੇ ਉਹ ਆਏ ਵਾ ਕੋਈ ਜਨਾਨੀ, ਮੇਰੇ ਤੇ ਅਟੈਕ ਕਰ ਗਈ
ਹੂੰ ਹੂੰ ਹੂੰ, ਕਿਸ ਚੀਜ਼ ਨਾਲ ਅਟੈਕ ਕੀਤਾ ਜੀ ਤੁਹਾਡੇ ਤੇ?
ਤੇਜ਼ਾਬ ਨਾਲ। ਔਰ ਜਿਸ ਟਾਈਮ ਮੇਰੇ ਮੂੰਹ ਤੇ ਪਿਆ, ਮੈਨੂੰ ਉਸ ਟਾਈਮ ਪਤਾ ਲੱਗ ਗਿਆ ਕਿ ਮੇਰੇ ਤੇ ਜ਼ਹਿਰੀਲੀ ਕੋਈ ਚੀਜ਼ ਸੁੱਟੀ ਗਈ ਹੈ।
ਹੂੰ ਹੂੰ ਤੇ ਹੁਣ ਤੁਹਾਡੀਆਂ ਅੱਖਾਂ 'ਚ ਰੋਸ਼ਨੀ ਆਉਂਦੀ, ਨਜ਼ਰ ਆਉਂਦਾ ਕੁਛ ਨਹੀਂ?
ਕੁਛ ਨਹੀਂ ਨਜ਼ਰ ਆ ਰਿਹਾ ਅਜੇ ਤੱਕ ਮੈਨੂੰ ਤੇ ਕੁਛ ਪਤਾ ਨਹੀਂ ਆ ਕਿ ਰੋਸ਼ਨੀ ਵੀ ਆਣੀ ਜਾਂ ਨਹੀਂ ਆਣੀ।
ਹੂੰ ਹੂੰ ਹੂੰ
ਕੋਈ ਰੰਜਿਸ਼ ਸੀ ਜਿਨ੍ਹਾਂ ਨੇ ਤੁਹਾਡਾ ਜਿਹਨੇ ਅਟੈਕ ਕੀਤਾ ਤੁਹਾਡੇ ਤੇ?
ਨਾ, ਕੋਈ ਗੱਲਬਾਤ ਨਹੀਂ ਸੀ, ਦਾਦੀ ਨਾਲ ਗੱਲਬਾਤ ਸੀ ਉਹਦੀ।
ਅੱਛਾ, ਗੱਲਬਾਤ ਦਾਦੀ ਨਾਲ ਸੀ ਤੇ ਤੁਹਾਡੇ ਤੇ ਹੂੰ, ਤੁਹਾਡੇ ਤੇ ਹਮਲਾ ਕਰ ਦਿੱਤਾ ਇਸ ਨੂੰ?
ਦਾਦੀ ਨਾਲ ਹੀ ਸੀਗੀ ਬਸ। ਹਾਂਜੀ, ਆਈ ਦਾਦੀ ਦੇ ਕਰਨ ਉਹ।
ਇਹ ਇਸ ਇਸ ਮਸਲੇ ਤੇ ਪੁਲਿਸ ਅਧਿਕਾਰੀਆਂ ਨੂੰ ਮਿਲੇ?
ਹਾਂਜੀ।
ਇਸ ਮਸਲੇ 'ਤੇ ਪੁਲਿਸ ਅਧਿਕਾਰੀ ਨੇ ਕੰਟੈਕਟ ਕੀਤਾ ਜੀ? ਪੁਲਿਸ ਅਧਿਕਾਰੀ ਨੂੰ ਮਿਲੇ ਹੋ?
ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਹੈ, ਪੁਲਿਸ ਨੂੰ ਕੰਪਲੇਂਟ ਦਿੱਤੀ?
ਪੁਲਿਸ ਵਾਲਿਆਂ ਨੂੰ ਦਿੱਤੀ, ਕੰਪਲੇਂਟ ਕੀਤੀ ਹੈ।
ਕਿਹੜੀ ਜਗ੍ਹਾ ਤੇ ਦਿੱਤੀ?
ਹੂੰ
ਵਿਜੇ ਨਗਰ ਚੌਂਕੀ 'ਚ।
ਹੂੰ ਤੇ ਕੀ ਮੰਗ ਕੀ ਕਰਦੇ ਹੋ ਤੁਸੀਂ? ਉਸ ਟਾਈਮ ਕੀ ਕਰ ਰਹੇ ਜਿਸ
ਮੰਗ ਮੇਰੀ ਮੰਗ ਇਹੀ ਹੈ ਕਿ ਬਸ ਨਿਆਂ ਮਿਲਣਾ ਚਾਹੀਦਾ ਮੈਨੂੰ।
ਤੁਸੀਂ ਉਸ ਟਾਈਮ ਤੇ ਕੀ ਕਰ ਰਹੇ ਸੀ ਜਿਸ ਟਾਈਮ ਤੇ ਉਹਨਾਂ ਨੇ ਤੁਹਾਡੇ ਤੇ ਤੇਜ਼ਾਬ ਹੂੰ ਉਹਨਾਂ ਨੇ ਸਿੱਧਾ ਆ ਕੇ ਤੁਹਾਡੇ ਤੇ ਤੇਜ਼ਾਬ ਪਾਤਾ?
ਮੈਂ ਕੱਪੜੇ ਧੋ ਰਹੀ ਸੀ ਬਾਥਰੂਮ 'ਚ। ਹਾਂਜੀ।
ਹੂੰ ਤੇ ਕੁਝ ਪਤਾ ਲੱਗਾ ਕਿੰਨੇ ਜਣੇ ਸੀ ਜਾਂ ਕੀ ਕੋਈ ਕਾਰਨ ਦਾ ਪਤਾ ਕੁਝ ਪਤਾ ਲੱਗਾ?
ਨਹੀਂ, ਇਕੱਲੀ ਹੀ ਦਿਖਾਈ ਦਿੱਤੀ ਮੈਨੂੰ।
ਅੱਛਾ, ਤੇ ਉਹ ਮਤਲਬ ਜਿਹੜਾ ਤੇਜ਼ਾਬ ਤੁਸੀਂ ਉਹ ਪਹਿਲੇ ਤਿਆਰ ਕਰਕੇ ਲੈ ਕੇ ਆਏ ਸੀ ਤੇਜ਼ਾਬ ਵਗੈਰਾ?
ਇਹ ਚੀਜ਼ ਦਾ ਮੈਨੂੰ ਨਹੀਂ ਪਤਾ, ਮੈਂ ਤਾਂ ਅਚਾਨਕ ਬੈਠੇ ਕੱਪੜੇ ਕੰਮ ਕਰ ਰਹੀ ਸੀ ਆਪਣਾ।
ਹੂੰ
ਕੋਈ ਬਾਹਰ ਘਰ ਦੇ ਬਾਹਰ CCTV ਕੈਮਰੇ ਲੱਗੇ?
ਹਾਂਜੀ।
ਤੇ ਤੁਸੀਂ ਇਹ ਤੁਸੀਂ ਘਰ ਦੇ ਉਸ ਟਾਈਮ ਇਕੱਲੇ ਮੌਜੂਦ ਸੀ ਜਾਂ ਕੋਈ ਹੋਰ ਵੀ ਨਾਲ ਸੀ?
ਨਹੀਂ, ਮੰਮੀ ਮੇਰੇ ਸੀਗੇ, ਭਰਾ ਵੀ ਸੀਗਾ ਮੇਰਾ।
ਹੂੰ ਹੂੰ, ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੈਂ ਇਹੀ ਚਾਹੁੰਦੀ ਹਾਂ ਕਿ ਇਨਸਾਫ ਮਿਲੇ ਮੈਨੂੰ, ਕਾਰਵਾਈ ਸਖਤ ਕੀਤੀ ਜਾਏ ਉਹਦੇ ਤੇ, ਉਹਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਮੈਂ ਕਿਸੇ ਦੇ ਕੋਈ ਆਹ ਕਾਰਨ ਕਾਂਡ ਕਰਕੇ ਜਾਣਾ।
ਮਤਲਬ ਉਹਨੇ ਕਰਨਾ ਕਿਸੇ ਹੋਰ ਤੇ ਸੀ ਤੇ ਕਰ ਤੁਹਾਡੇ ਤੇ?
ਹਾਂਜੀ, ਕਰਨ ਦਾਦੀ ਤੇ ਆਈ ਮੈਂ।
ਹੂੰ ਹਾਂਜੀ।
ਸੰਤੋਸ਼।
ਹੂੰ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਨਿਊ ਜਵਾਹਰ ਨਗਰ।
ਤੇ ਕੀ ਗੱਲਬਾਤ ਹੋਈ ਹੈ ਜੀ ਜਿਹੜੀਆਂ?
ਗੱਲ ਕੁਛ ਵੀ ਨਹੀਂ ਹੋਈ,
ਹੂੰ
ਬਸ ਇੱਦਾਂ ਮੇਰੇ ਉਹ ਆਏ ਵਾ ਕੋਈ ਜਨਾਨੀ, ਮੇਰੇ ਤੇ ਅਟੈਕ ਕਰ ਗਈ।
ਹੂੰ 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 ਕਿਸ ਚੀਜ਼ ਨਾਲ ਅਟੈਕ ਕੀਤਾ ਜੀ ਤੁਹਾਡੇ ਤੇ?
ਤੇਜ਼ਾਬ ਨਾਲ। ਉਹ ਜਿਸ ਟਾਈਮ ਮੇਰੇ ਮੂੰਹ ਤੇ ਪਿਆ, ਮੈਨੂੰ ਉਸ ਟਾਈਮ ਪਤਾ ਲੱਗ ਗਿਆ ਕਿ ਮੇਰੇ ਤੇ ਜ਼ਹਿਰੀਲੀ ਕੋਈ ਚੀਜ਼ ਸੁੱਟੀ ਗਈ ਹੈ।
ਹੂੰ ਹੂੰ ਤੇ ਹੁਣ ਤੁਹਾਡੀਆਂ ਅੱਖਾਂ 'ਚ, ਅਹ, ਰੋਸ਼ਨੀ ਆਉਂਦੀ, ਨਜ਼ਰ ਆਉਂਦਾ ਕੁਝ ਕਿ ਨਹੀਂ?
ਕੁਛ ਨਹੀਂ ਨਜ਼ਰ ਆ ਰਿਹਾ ਅਜੇ ਤੱਕ ਮੈਨੂੰ ਤੇ ਕੁਛ ਪਤਾ ਨਹੀਂ ਆ ਕਿ ਰੋਸ਼ਨੀ ਵੀ ਆਣੀ ਜਾਂ ਨਹੀਂ ਆਣੀ।
ਹੂੰ ਹੂੰ ਹੂੰ
ਕੋਈ ਰੰਜਿਸ਼ ਸੀ ਜਿਨ੍ਹਾਂ ਨੇ ਤੁਹਾਡਾ ਜਿਹਨੇ ਅਟੈਕ ਕੀਤਾ ਤੁਹਾਡੇ ਤੇ?
ਨਾ, ਕੋਈ ਗੱਲਬਾਤ ਨਹੀਂ ਸੀ, ਦਾਦੀ ਨਾਲ ਗੱਲਬਾਤ ਸੀ ਉਹਦੀ।
ਅੱਛਾ, ਗੱਲਬਾਤ ਦਾਦੀ ਨਾਲ ਸੀ ਤੇ ਤੁਹਾਡੇ ਤੇ ਹੂੰ, ਤੁਹਾਡੇ ਤੇ ਹਮਲਾ ਕਰ ਦਿੱਤਾ ਇਸ ਨੇ?
ਦਾਦੀ ਨਾਲ ਹੀ ਸੀਗੀ ਬਸ। ਹਾਂਜੀ, ਆਈ ਦਾਦੀ ਦੇ ਕਰਨ ਉਹ।
ਇਹ ਇਸ ਇਸ ਮਸਲੇ 'ਤੇ ਪੁਲਿਸ ਅਧਿਕਾਰੀ ਨੂੰ ਮਿਲੇ?
ਹਾਂਜੀ।
ਇਸ ਮਸਲੇ 'ਤੇ ਪੁਲਿਸ ਅਧਿਕਾਰੀ ਨੇ ਕੰਟੈਕਟ ਕੀਤਾ ਜੀ? ਪੁਲਿਸ ਅਧਿਕਾਰੀ ਨੂੰ ਮਿਲੇ ਹੋ?
ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਹੈ, ਪੁਲਿਸ ਨੂੰ ਕੰਪਲੇਂਟ ਦਿੱਤੀ?
ਪੁਲਿਸ ਵਾਲਿਆਂ ਨੂੰ ਦਿੱਤੀ, ਕੰਪਲੇਂਟ ਕੀਤੀ ਹੈ।
ਕਿਹੜੀ ਜਗ੍ਹਾ ਤੇ ਦਿੱਤੀ?
ਹੂੰ
ਵਿਜੇ ਨਗਰ ਚੌਂਕੀ 'ਚ।
ਹੂੰ ਤੇ ਕੀ ਮੰਗ ਕੀ ਕਰਦੇ ਹੋ ਤੁਸੀਂ? ਉਸ ਟਾਈਮ ਕੀ ਕਰ ਰਹੇ ਜਿਸ
ਮੰਗ ਮੇਰੀ ਮੰਗ ਇਹੀ ਹੈ ਕਿ ਬਸ ਨਿਆਂ ਮਿਲਣਾ ਚਾਹੀਦਾ ਮੈਨੂੰ।
ਤੁਸੀਂ ਉਸ ਟਾਈਮ ਤੇ ਕੀ ਕਰ ਰਹੇ ਸੀ ਜਿਸ ਟਾਈਮ ਤੇ ਉਹਨਾਂ ਨੇ ਤੁਹਾਡੇ ਤੇ ਤੇਜ਼ਾਬ ਹੂੰ ਉਹਨਾਂ ਨੇ ਸਿੱਧਾ ਆ ਕੇ ਤੁਹਾਡੇ ਤੇ ਤੇਜ਼ਾਬ ਪਾਤਾ?
ਮੈਂ ਕੱਪੜੇ ਧੋ ਰਹੀ ਸੀ ਬਾਥਰੂਮ 'ਚ। ਹਾਂਜੀ।
ਹੂੰ ਤੇ ਕੁਝ ਪਤਾ ਲੱਗਾ ਕਿੰਨੇ ਜਣੇ ਸੀ ਜਾਂ ਕੀ ਕੋਈ ਕਾਰਨ ਦਾ ਪਤਾ ਕੁਝ ਪਤਾ ਲੱਗਾ?
ਨਹੀਂ, ਇਕੱਲੀ ਹੀ ਦਿਖਾਈ ਦਿੱਤੀ ਮੈਨੂੰ।
ਅੱਛਾ, ਤੇ ਉਹ ਮਤਲਬ ਜਿਹੜਾ ਤੇਜ਼ਾਬ ਤੁਸੀਂ ਉਹ ਪਹਿਲੇ ਤਿਆਰ ਕਰਕੇ ਲੈ ਕੇ ਆਏ ਸੀ ਤੇਜ਼ਾਬ ਵਗੈਰਾ?
ਇਹ ਚੀਜ਼ ਦਾ ਮੈਨੂੰ ਨਹੀਂ ਪਤਾ, ਮੈਂ ਤਾਂ ਅਚਾਨਕ ਬੈਠੇ ਕੱਪੜੇ ਕੰਮ ਕਰ ਰਹੀ ਸੀ ਆਪਣਾ।
ਹੂੰ
ਕੋਈ ਬਾਹਰ ਘਰ ਦੇ ਬਾਹਰ CCTV ਕੈਮਰੇ ਲੱਗੇ?
ਹਾਂਜੀ।
ਤੇ ਤੁਸੀਂ ਇਹ ਤੁਸੀਂ ਘਰ ਦੇ ਉਸ ਟਾਈਮ ਇਕੱਲੇ ਮੌਜੂਦ ਸੀ ਜਾਂ ਕੋਈ ਹੋਰ ਵੀ ਨਾਲ ਸੀ?
ਨਹੀਂ, ਮੰਮੀ ਮੇਰੇ ਸੀਗੇ, ਭਰਾ ਵੀ ਸੀਗਾ ਮੇਰਾ।
ਹੂੰ ਹੂੰ, ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੈਂ ਇਹੀ ਚਾਹੁੰਦੀ ਹਾਂ ਕਿ ਇਨਸਾਫ ਮਿਲੇ ਮੈਨੂੰ, ਕਾਰਵਾਈ ਸਖਤ ਕੀਤੀ ਜਾਏ ਉਹਦੇ ਤੇ, ਉਹਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਮੈਂ ਕਿਸੇ ਦੇ ਕੋਈ ਆਹ ਕਾਰਨ ਕਾਂਡ ਕਰਕੇ ਜਾਣਾ।
ਮਤਲਬ ਉਹਨੇ ਕਰਨਾ ਕਿਸੇ ਹੋਰ ਤੇ ਸੀ ਤੇ ਕਰ ਤੁਹਾਡੇ ਤੇ?
ਹਾਂਜੀ, ਕਰਨ ਦਾਦੀ ਤੇ ਆਈ ਮੈਂ।
ਹੂੰ।